ਅੱਜ ਤੋਂ ਅੱਜ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਆ ਮਾਨਜੋਗ ਸੀਐਮ ਸਾਹਿਬ ਪੰਜਾਬ ਦੀ ਦੀ ਅਗਵਾਈ ਹੇਠ ਜਿਹੜੀ ਪੰਜਾਬ ਸਰਕਾਰ ਵੱਲੋਂ ਵਿੰਡੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ ਦੇ ਹੇਠ ਜਿਹੜੀਆਂ ਨਸ਼ਾ ਨੂੰ ਠੱਲ ਪਾਉਣ ਲਈ ਬਣਾਈਆਂ ਵਿਲੇਜ ਡਿਫੈਂਸ ਕਮੇਟੀਆਂ ਦੀਆਂ ਕੋਸ਼ਿਸ਼ਾਂ ਨੂੰ ਉਸ ਵਲੇ ਬੂਰ ਪਿਆ ਕਿ ਜਦੋਂ ਉਹਨਾਂ ਦੀ ਬੀਡੀਸੀ ਰਾਜਸਾਂਸੀ ਦੀ ਕਾਰਗਰ ਤੇ ਪਰੋਸੇਯੋਗ ਸੂਚਨਾ ਤੇ ਕਾਰਵਾਈ ਕਰਦੇ ਹੋਏ ਅੰਮ੍ਰਿਤਸਰ ਰੂਲਰ ਪੁਲਿਸ ਵੱਲੋਂ ਸਰਹੱਦੋਂ ਪਾਰ ਨਸ਼ਿਆਂ ਦੀ ਅਤੇ ਹਥਿਆਰਾਂ ਦੀ ਬਹੁਤ ਵੱਡੀ ਖੇਪ ਪ੍ਰਾਪਤ ਕਰਨ ਦੇ ਵਿੱਚ ਕਾਮਯਾਬੀ ਪ੍ਰਾਪਤ ਕੀਤੀ ਹੈ ਇੱਥੇ ਮੈਂ ਸ਼ਲਾਘਾ ਕਰਾਂਗਾ ਅੰਮ੍ਰਿਤਸਰ ਰੂਲਰ ਪੁਲਿਸ ਦੀ ਜਿਸ ਦੀ ਅਗਵਾਈ ਸ਼੍ਰੀ ਸਹਿਲ ਮੀਰ ਆਈਪੀਐਸ ਐਸਐਸਪੀ ਸਾਹਿਬ ਕਰ ਰਹੇ ਨੇ ਜਦੋਂ ਹੀ ਇਹਨਾਂ ਨੂੰ ਸੂਚਨਾ ਮਿਲਦੀ ਹੈ ਇਹ ਤੁਰੰਤ ਹਰਕਤ ਵਿੱਚ ਆਉਂਦੇ ਹੋਏ ਸ਼੍ਰੀ ਅਦਿੱਤਿਆਵਾਰਾ ਐਸਪੀ ਡੀ ਦੀ ਅਗਵਾਈ ਹੇਟ ਨਹੀਂ ਨਹੀਂ ਸ਼ੀ ਇਸ ਹੈਸ ਡਨ ਅ ਵੰਡਰਫੁਲ ਜੌਬ ਐ ਸ਼ੀ ਨੀਡਸ ਟੂ ਬੀ ਕਮੈਂਡਡ ਔਨ ਦੇ ਤੇ ਉਹਦੇ ਵਿੱਚ ਜਿਹੜੀ ਸ਼੍ਰੀ ਸਹਿਲ ਮੀਰ ਜੀ ਨੇ ਇਮੀਡੀਏਟ ਜਿਹੜਾ ਐਕਟ ਕਰਕੇ ਅਦਿੱਤਿਆਵਾਰਾ ਜੀ ਐਸਪੀ ਡੀ ਦੇ ਹੇਟ ਜਿਹੜੀਆਂ ਟੀਮਾਂ ਕੱਟਤ ਕੀਤੀਆਂ ਜਿਸ ਨੂੰ ਅ ਨੀਰਜ ਜੀ ਡੀਐਸਪੀ ਸਬਡਿਵੀਜ਼ਨ ਰਾਜਸਥਾਨਸੀ ਅਤੇ ਇੰਸਪੈਕਟਰ ਹਰ ਸਿਮਰਤ ਕੌਰ ਨੇ ਲੀਡ ਕੀਤਾ ਅਤੇ ਇਹ ਜਿਹੜੀ ਐ ਖੇਪ ਹੈ ਇਸ ਨੂੰ ਪ੍ਰਾਪਤ ਕਰਨ ਦੇ ਵਿੱਚ ਕਾਮਯਾਬੀ ਪ੍ਰਾਪਤ ਕੀਤੀ ਹੈ ਇਸ ਖੇਪ ਦੇ ਵਿੱਚ ਤਕਰੀਬਨ ਤਾਰੀਖ 43 ਕਿਲੋ ਹੈਰੋਇਨ ਬਰਾਮਦ ਹੋਈ ਹੈ ਚਾਰ ਹੈਂਡ ਗ੍ਰੇਨੇਡ ਪੀ86 ਚਾਈਨੀਜ਼ ਮੇਡ ਬਰਾਮਦ ਹੋਏ ਨੇ ਇੱਕ ਵਿਦੇਸ਼ੀ ਵਿਦੇਸ਼ੀ ਪਿਸਤੌਲ ਬਰਾਮਦ ਹੋਈ ਹੈ 40 ਜਿੰਦਾ ਤਾਰ ਤੂਸ ਇਹਦੇ ਵਿੱਚ ਬਰਾਮਦ ਹੋਏ ਨੇ ਇਹ ਸਰਦੋਂ ਪਾਰ ਜਿਹੜਾ ਪਾਕਿਸਤਾਨ ਦੀ ਆਈਐਸਆਈ ਸਪான்ਸਰਡ ਨਾਰਕੋ ਟੂਰਿਜ਼ਮ ਹੈਗਾ ਉਸ ਤੇ ਇਹ ਬਹੁਤ ਹੀ ਮਜਬੂਤ ਪ੍ਰਹਾਰ ਅੰਮ੍ਰਿਤਸਰ ਰੂਲਰ ਪੁਲਿਸ ਵੱਲੋਂ ਕੀਤਾ ਗਿਆ ਹੈ ਇੱਥੇ ਵੀਡੀਸੀ ਰਾਜਾ ਸੰਸੀ ਦੀ ਵੀ ਮੈਂ ਸ਼ਲਾਘਾ ਕਰਦਾ ਜਿਨ੍ਹਾਂ ਨੇ ਆਪਣਾ ਫਰਜ਼ ਸਮਿਧੇ ਹੋਏ ਐਕਟਿਵਲੀ ਇਸ ਸਾਰੇ ਜਿਹੜੀ ਏਡੀ ਵੱਡੀ ਖੇਪ ਜਿਹੜੀ ਹੈਗੀ ਅਸੀਂ ਪ੍ਰਾਪਤ ਕੀਤੀ ਹੈ ਜਦੋਂ ਹਾਸਲ ਕੀਤੀ ਹੈ ਉਸ ਦੇ ਵਿੱਚ ਆਪਣਾ ਬਹੁਮੁੱਲਾ ਯੋਗਦਾਨ ਪਾਇਆ ਹੈ ਉਨਾਂ ਹੀ ਸਲਾਘਾਯੋਗ ਕੰਮ ਅੰਮ੍ਰਿਤਸਰ ਰੂਲਰ ਪੁਲਿਸ ਨੇ ਕੀਤਾ ਹੈ ਕਿ ਬਿਨਾਂ ਟਾਈਮ ਗਵਾਏ ਇਹਨਾਂ ਨੇ ਤਤ ਹਰਕਤ ਵਿੱਚ ਆਉਂਦੇ ਨੇ ਤੇ ਏਡੀ ਵੱਡੀ ਜਿਹੜੀ ਸਫਲਤਾ ਪ੍ਰਾਪਤ ਕਰਨ ਦੇ ਵਿੱਚ ਕਾਮਯਾਬੀ ਹਾਸਲ ਕਰਦੇ ਨੇ ਤੇ ਆਈਐਸਆਈ ਦੇ ਜਿਹੜੇ ਮਨਸੂਬੇ ਆ ਜਿਹੜੇ ਸੈਬੋਟੇਜ ਦੇ ਜਾਂ ਦੇਸ਼ ਦੇ ਵਿੱਚ ਭੰਨ ਤੋੜ ਦੀਆਂ ਕਾਰਵਾਈਆਂ ਨੂੰ ਇੱਕ ਮੂੰਹ ਤੋੜ ਜਵਾਬ ਦਿੰਦੇ ਨੇ ਇਸ ਕਰਕੇ ਮੈਂ ਇਸ ਅੰਮ੍ਰਿਤਸਰ ਰੂਲਰ ਪੁਲਿਸ ਜਿਹਨਾਂ ਦੀ ਯੋਗਗਵਾਈ ਸ਼੍ਰੀ ਸੁਹਿਲਮੀ ਆਈਪੀਐਸ ਕਰ ਰਹੇ ਨੇ ਇਹਨਾਂ ਨੂੰ ਇਸ ਗੱਲ ਦੀ ਵਧਾਈ ਦਿਨਾ ਤੇ ਸ਼ਾਬਾਸ਼ ਦਿਨਾ ਸਰ ਜਿਹੜੇ ਦੋ ਨੋਟ ਵਾਲੇ ਇਹ ਉਹਨਾਂ ਬਾਰੇ ਬਚਪਾ ਲੱਗ ਸਕਿਆ ਜੀ ਜਿਹੜੇ ਪਿੰਡ ਵਾਲਿਆਂ ਨੇ ਪਹਿਲਾਂ ਇਹਨਾਂ ਨੂੰ ਫੜਿਆ ਪੁਲਿਸ ਉੱਥੇ ਮੌਜੂਦ ਨਹੀਂ ਸੀ ਦੇਖੋ ਇਹ ਜੜੀਆਂ ਹੁੰਦੀਆਂ ਇਹ ਸਾਰੀਆਂ ਡਿਟੇਲਸ ਥੀਜ਼ ਆਰ ਨਾਟ ਪਾਰਟ ਆਫ ਦੀ ਪ੍ਰੈਸ ਕਾਨਫਰੰਸ ਇਹ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੁੰਦਾ ਹੈ ਇਦੇ ਵਿੱਚ ਬੜੀ ਲੀਗਲ ਪ੍ਰੋਸੀਜਰ ਇਨਵੋਲਡ ਹੁੰਦੇ ਆਈ ਵਿਲ ਨਾਟ ਗੋ ਇਨਟੂ ਇਟ ਸਰ ਜਿਹੜੇ ਦੋ ਨੌਜਵਾਨ ਸੀ ਉਹਨਾਂ ਨੂੰ ਪਤਾ ਲੱਗਾ ਹਾਂ ਉਹਨਾਂ ਵਿੱਚ ਜਿਹੜੇ ਦੋ ਨੌਜਵਾਨ ਹੈਗੇ ਆ ਸਾਡੇ ਕੋਲੇ ਪੁਖਤਾ ਲੀਡਸ ਹੈਗੀਆਂ ਨੇ ਅਸੀਂ ਉਹਨਾਂ ਨੂੰ ਜਲਦ ਗ੍ਰਿਫਤਾਰ ਕਰਾਂਗੇ ਤੇ ਉਹਦੇ ਵਿੱਚ ਇਹ ਕਿਹੜਾ ਮੋਡਿਊਲ ਸੀਗਾ ਇਹ ਇੱਕ ਇੰਟਰੋਗੇਸ਼ਨ ਦਾ ਇੱਕ ਪਾਰਟ ਹੈਗਾ ਜਦੋਂ ਉਹ ਸਾਡੇ ਹੱਥ ਵਿੱਚ ਆਉਂਦੇ ਨੇ ਅਸੀਂ ਤੁਹਾਡੇ ਸਾਹਮਣੇ ਸਾਰਾ ਕੁਝ ਜਿਹਨਾਂ ਦਾ ਸੀ ਸਰ ਮੋਟਰਸਾਈਕਲ ਉਹ ਤਾਂ ਆਪਣਾ ਸੀ ਜਾਂ ਕਿਸੇ ਦਾ ਲੈ ਕੇ ਮੋਟਰਸਾਈਕਲ ਜਿਹੜਾ ਹੁਣ ਪ੍ਰੀਲਿਮਿਨਰੀ ਪਤਾ ਲੱਗਿਆ ਹੈਗਾ ਕਿ ਜਿਹੜੇ ਬੰਦੇ ਇਹਨਾਂ ਸੀਗਾ ਅਸੀਂ ਇਸ ਦੇ ਵਿੱਚ ਸ਼ੱਕ ਦੀ ਬਿਨਾ ਤੇ ਦੋ ਬੰਦੇ ਕਟੇਨ ਕੀਤੇ ਨੇ ਪਰ ਜਿਹੜੀ ਹੁਣ ਮੁੱਢਲੀ ਪੁੱਛਗਿਛ ਹੈਗੀ ਹੈ ਇਹਨਾਂ ਨੇ ਇਹ ਮੋਟਰਸਾਈਕਲ ਵੇਚਤਾ ਸੀਗਾ ਤੇ ਉਹਦੀ ਸਾਰੀ ਹੁਣ ਅਸੀਂ ਗਹਿਨ ਜਾਂਚ ਕਰਾਂਗੇ ਜਿਸ ਤਰ੍ਹਾਂ ਵੀ ਕੋਈ ਗੱਲ ਆਈ ਹੈ ਨੇਚਰਲੀ ਤੁਹਾਨੂੰ ਅਪਡੇਟ ਕਰਨਾ ਹੀ ਕਰਾਂਗੇ ਸਰ ਜੀ ਜਿਹੜਾ ਇਹਨਾਂ ਨੇ ਸਰ ਵਧੀਆ ਕੰਮ ਕੀਤਾ ਜੀ ਹੈਂਡ ਕਰੇ ਕਿੱਥੋਂ ਬਰਾਮਦ ਕੀਤੀ ਕਿ ਇਹਨਾਂ ਵਿਅਕਤੀਆਂ ਦੀ ਹੈਂਡ ਕਰੇ ਸਾਰਾ ਕੁਝ ਇਸੇ ਖੇਪ ਦੇ ਵਿੱਚ ਹੀ ਸੀਗਾ ਇਹਦੇ ਵਿੱਚ ਹੀ ਅ ਹਿਰੋਇਨ ਸੀਗੀ ਤਕਰੀਬਨ 43 ਕਿਲੋ ਇਹਦੇ ਵਿੱਚ ਹੀ 4 ਹੈਂਡ ਗ੍ਰੇਨੇਡ ਸੀਗੇ ਚਾਈਨਿਸ ਮੇਡ ਪੀ 86 ਜਿਵੇਂ ਮੈਂ ਦੱਸਿਆ। ਇਸੇ ਖੇਪ ਦੇ ਵਿੱਚ ਹੀ ਪਿਸਤੌਲ ਸੀਗੀ ਤੇ ਇਹਦੇ ਵਿੱਚ ਹੀ 40 ਜਿੰਦਾ ਕਰ। ਸਰ ਮਿਲਟਰੀ ਡਿਫੈਂਸ ਕਮੇਟੀਆਂ ਜੋ ਵਧੀਆ ਕੰਮ ਕਰ ਰਹੀਆਂ ਪੁਲਿਸ ਨੇ ਡੀਆਈਜੀ ਲੈਵਲ ਤੇ ਬੜੀਆਂ ਸੀਗੀਆਂ ਬਾਰਡਰ ਤੇ ਇਸ ਤੋਂ ਪਹਿਲਾਂ ਹੋਰ ਕਿੰਨੀਆਂ ਕਿ ਇਹਨਾਂ ਨੇ ਇਸ ਤਰ੍ਹਾਂ ਦੀਆਂ ਕੀਤੀਆਂ ਤੁਹਾਡੇ ਨਾਲ ਸ਼ੇਅਰ ਤੁਹਾਡੇ ਕੋਲ ਨਹੀਂ ਹਲੇ ਪਰ ਕੋਲੇ ਹਲੇ ਤਾਂ ਬਿਲਿਟ ਡਿਫੈਂਸ ਕਮੇਟੀਆਂ ਹੁਣੀ ਦਾ ਜਿਹੜਾ ਆਗਾਜ਼ ਹੋਇਆ ਹੈ ਤੇ ਆਪਣਾ ਪਹਿਲਾਂ ਤਾਂ ਜਿਹੜੇ ਅ ਇਹਨਾਂ ਨੇ ਜਿਹੜੇ ਕਾਫੀ ਜੜੀਆਂ ਜਿਸ ਤਰ੍ਹਾਂ ਆਪ ਨੂੰ ਪਤਾ ਹੋਵੇ ਹੈਲਪਲਾਈਨ ਜਿਹੜੀਆਂ ਨਸ਼ੇ ਦੇ ਉਪਰ ਹੈਲਪਲਾਈਨਸ ਬਣੀਆਂ ਹੈ ਇਹ ਕਾਫੀ ਟਿਪਸ ਦਿੰਦੇ ਨੇ ਜਿਨ੍ਹਾਂ ਦੇ ਉੱਤੇ ਕਾਫੀ ਕਾਰਵਾਈਆਂ ਪੰਜਾਬ ਦੇ ਵਿੱਚ ਕਾਫੀ ਕਾਫੀ ਕਾਮਯਾਬੀ ਮਤਲਬ ਹਾਸਲ ਕੀਤੀ ਹੈਗੀ ਹੈ ਤੇ ਅਸੀਂ ਜਿਹੜੀ ਮੋਡਲੀ ਜਿਵੇਂ ਸਪਲਾਈ ਚੇਨ ਹੈਗੀ ਹੈ ਉਹਨੂੰ ਉਹਦੇ ਵਿੱਚ ਡੈਂਟ ਪਾਉਣ ਚ ਕਾਫੀ ਕਾਮਯਾਬ ਹੋਏ ਸਰ ਜਿਹੜੇ ਉਠੀਆਂ ਏਰੀਆ ਵਾ ਉਹਨੂੰ ਦੋ ਲੇਕ ਸਟਾਰਟ ਕਰ ਲਗੀਆਂ ਅਨਾਰਾ ਤੇ ਉਧਰ ਉਹ ਦਿਹਾਤੀ ਰਾਜਸਾਨੀ ਇਹ ਲੋਕ ਕਿੱਦਰੀ ਸੈਟ ਵਾਰੀ ਕੋਈ ਸੀਸੀਟੀਵੀ ਵੀ ਕਯੂਜ਼ ਬਣਾ ਲੱਗਾ ਨਹੀਂ ਹਲੇ ਤਾਂ ਦੇਖੋ ਹਲੇ ਇਹਦੇ ਵਿੱਚ ਇੰਨੀ ਡਿਟੇਲ ਅਸੀਂ ਕਿਉਂਕਿ ਇਹ ਸਾਰਾ ਜਿਹੜਾ ਅਰਲੀ ਮਾਰਨਿੰਗ ਤੇ ਲੇਟ ਨਾਈਟ ਦਾ ਸਾਰਾ ਹੈਗਾ ਅਸੀਂ ਸਾਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ ਸਾਨੂੰ ਇੱਕ ਵਾਰੀ ਉਹਨਾਂ ਨੇ ਬੰਦਿਆਂ ਨੂੰ ਕਾਬੂ ਕਰ ਲੈਂਦੇ ਹੋ ਤੁਸੀਂ ਜ਼ਿਕਰ ਕਰ ਰਹੇ ਸਰ ਮੈਡਮ ਉਹਨਾਂ ਲੱਗੀ ਰੂਲ ਰੱਖ ਕਿ ਤੁਸੀਂ ਇਹ ਐਸਐਚਓ ਨੇ ਉੱਥੋਂ ਰਾਏ ਸਾਂਸੀ ਤੇ ਇਹਨਾਂ ਨੇ ਇਮੀਡੀਏਟਲੀ ਐਕਟ ਕੀਤਾ ਜਿਵੇਂ ਮੈਂ ਦੱਸਿਆ ਕਿ ਟੀਮਾਂ ਜੜੀਆਂ ਇਹਨਾਂ ਦੀ ਐਸਐਸਪੀ ਸਾਹਿਬ ਵੱਲੋਂ ਬਣਾਈਆਂ ਗਈਆਂ ਜਿਨ੍ਹਾਂ ਦੀ ਨਿਗਰਾਨੀ ਐਸਪੀਡੀ ਸਾਹਿਬ ਵੱਲੋਂ ਕੀਤੀ ਜਾ ਰਹੀ ਸੀ ਤੇ ਜਿਹੜੀਆਂ ਟੀਮਾਂ ਸੀ ਉਹਨਾਂ ਦੀ ਅਗਵਾਈ ਡੀਐਸਪੀ ਨੀਰਜ ਵੱਲੋਂ ਡਿਸਟ੍ਰਿਕਟ ਰਾਜਸਥਾਨਸੀ ਵੱਲੋਂ ਅਤੇ ਇੰਸਪੈਕਟਰ ਜਿਹੜੇ ਹਰਸਿਮਰਤ ਨੇ ਇਹ ਐਸਐਚਓ ਰਾਜਸਥਾਨਸੀ ਨੇ ਇਹਨਾਂ ਨੇ ਕੀਤੀ ਸੀ ਸਰ ਕਹਿ ਸਕਦਾ ਕਿ ਕਿੱਥੇ ਬਾਰਡਰ ਕਿੱਥੇ ਉੱਠੀਆਂ ਪਿੰਡ ਵਾਲਿਆਂ ਨੇ ਆ ਕੇ ਰੋਕਿਆ ਕੀ ਲੱਗਦਾ ਨਹੀਂ ਕਿ ਇਹ ਡੈਮੇਜ ਸਟੇਟਿਕ ਤੱਕ ਫੇਲ ਹੈਗੀ ਹੈ ਜਾਂ ਪੀਐਸਐਲ ਦੇ ਵੀ ਗੱਲ ਪਿੰਡ ਵਾਲੇ ਨਾਲ ਰੋਕਦੇ ਤੇ ਖੇਪ ਸ਼ਹਿਰ ਤੱਕ ਪਹੁੰਚਣੀ ਸੀ ਤੇਕੋ ਇਹ ਜਿਹੜੀ ਚੀਜ਼ਾਂ ਹੁੰਦੀਆਂ ਹਨ ਨਾ ਵਿਲੇਜ ਡਿਫੈਂਸ ਕਮੇਟੀਆਂ ਹੀ ਬਣਿਆ ਹੀ ਇਸੇ ਕਰਕੇ ਆ ਇਹ ਹੈਂਡਹੋਲਡਿੰਗ ਹੁੰਦੀ ਹੈ ਡਰੋਨ ਦਾ ਜਿਹੜਾ ਜਿਸ ਤਰ੍ਹਾਂ ਹੈਗਾ ਨਾ ਮੁੱਢਲੀ ਗੱਲ ਤੋਂ ਹੀ ਪਤਾ ਲੱਗਦਾ ਕਿ ਇਹ ਡਰੋਨ ਦੇ ਰਾਹੀਂ ਇੱਥੇ ਤੱਕ ਪਹੁੰਚੀ ਹੈ ਔਰ ਇਸ ਗੱਲ ਦੇ ਵਿੱਚ ਡਰੋਨ ਦੇ ਰਾਹੀਂ ਆਣਾ ਸਾਡੇ ਲਈ ਇੱਕ ਚੈਲੰਜ ਹੈ ਜਿਸ ਦੇ ਉੱਤੇ ਪੰਜਾਬ ਸਰਕਾਰ ਵੱਲੋਂ ਸੈਂਟਰ ਸਰਕਾਰ ਵੱਲੋਂ ਨਿਰੰਤਰ ਜਿਵੇਂ ਅਸੀਂ ਐਂਟੀ ਡਰੋਨ ਸਿਸਟਮਸ ਲਾਏ ਹੈਗੇ ਨੇ ਪਰ ਕਿਉਂਕਿ ਜਿਹੜਾ ਸਖਦੀ ਖੇਤਰ ਹੈ ਕਾਫੀ ਵੱਡਾ ਹੈ ਉਸ ਦੇ ਵਿੱਚ ਗੈਪਸ ਨੇ ਤੇ ਉਸ ਨੂੰ ਆ ਇਸੇ ਨਿਰੰਤਰ ਉਸ ਦੇ ਵਿੱਚ ਮਤਲਬ ਵਿੱਚ ਗੈਪ ਦੇ ਵਿੱਚ ਢੂੰਡ ਕੇ ਆਪਣੀ ਇਹ ਹਰਕਤਾਂ ਕਰਦੀ ਹੈ ਆ ਇਸਤਾ ਇਸਤਾ ਜਿਹੜੀਆਂ ਸਾਰੀਆਂ ਚੀਜ਼ਾਂ ਸਟੱਡੀਜ਼ ਹੋ ਰਹੀਆਂ ਗੈਪਸ ਨੂੰ ਅਸੀਂ ਫਿਲ ਕਰ ਰਹੇ ਹੈਗੇ ਆ ਐਂਟੀ ਡ੍ਰੋਨ ਸਿਸਟਮ ਨਾਲ ਬੀਐਸਐਫ ਦਾ ਵੀ ਐਂਟੀ ਡ੍ਰੋਨ ਸਿਸਟਮ ਲੱਗਿਆ ਹੋਇਆ ਹੈ ਮਿਲਟਰੀ ਦਾ ਵੀ ਲੱਗਿਆ ਹੋਇਆ ਹੈ ਪਰ ਜੋ ਮੈਂ ਦੱਸਿਆ ਕਿ ਇਹ ਡ੍ਰੋਨ ਟੈਕਨੋਲੋਜੀ ਹੈ ਇਹਦੇ ਵਿੱਚ ਇੱਕ ਸਮਝਣ ਦੀ ਲੋੜ ਹੈਗੀ ਆ ਕਿਉਂਕਿ ਡ੍ਰੋਨ ਯੋਗ ਹੈਗਾ ਇੱਕ ਟੈਕਨੋਲੋਜੀ ਨੂੰ ਜਦੋਂ ਅਸੀਂ ਕਰਦੇ ਹੈਗੇ ਆ ਉਹ ਜਿਹੜੀ ਦੂਜੀ ਜਿਸ ਬੰਦੇ ਨੇ ਇਸ ਨੂੰ ਭੰਨ ਤੋੜ ਕਰਨੀ ਹੁੰਦੀ ਹੈ ਉਹਦੇ ਵਿੱਚ ਉਹ ਟੈਕਨੋਲੋਜੀ ਨੂੰ ਚੇਂਜ ਕਰਕੇ ਡਰੋਨ ਬਣਾਦਾ ਸੋ ਟੈਕਨੋਲੋਜੀ ਗੈਪ ਇਜ਼ ਅਰਾਊਂਡ 6 ਮੰਥਸ ਟੂ 1 ਇਅਰ ਸੋ ਇਹ ਜਿਹੜਾ ਬਿਗ ਚੈਲੰਜਰ ਵਰਲਡ ਓਵਰ ਇਹ ਤੁਸੀਂ ਰਸ਼ੀਆ ਤੇ ਯੂਕਰੇਨ ਦੀ ਵਾਰਦ ਚ ਵੀ ਦੇਖੋਗੇ ਅੱਜਕੱਲ ਡਰੋਨ ਦਾ ਸਾਰੇ ਪਾਸੇ ਕੰਮ ਚੱਲ ਰਿਹਾ ਸੋ ਇਹ ਟੈਕਨੋਲੋਜੀਕਲ ਚੈਲੰਜ ਹੈਗਾ ਵਿਚ ਇਜ਼ ਵੀ ਆਰ ਆਲ ਆਰ ਅਲਰਟ ਔਨ ਥਿਸ ਐਂਡ ਤੁਹਾਡੀ ਗੱਲ ਜਿਹੜੀ ਹੈਗੀ ਵਜ੍ਹਾ ਸਰ ਕੈਪਟਨ ਸਰ ਇਹ ਸਭ ਤੋਂ ਵੱਡੀ ਜਿਹੜੀ ਸਰ ਜੇਦਾ ਸ਼ਰੇਹ ਜਾਂਦਾ ਪਿੰਡ ਵਾਲਾ ਜਾਂਦਾ ਇਹ ਖੁਲਸ ਵਾਲਾ ਜਾਂਦਾ ਕਿਉਂਕਿ ਪਿੰਡ ਵਾਲੇ ਆਪਣੀ ਪਿੱਠ ਤੱਕ ਪਾ ਰਹੇ ਨੇ ਕਿ ਅਸੀਂ ਦੇਖੋ ਇਹਦੀ ਵਿੱਚ ਇਹਦੇ ਵਿੱਚ ਮੈਂ ਕਹੂੰਗਾ ਕਿ ਪੰਜਾਬੀयत ਨੂੰ ਜਾਂਦਾ ਹੈਗਾ ਕਿਸੇ ਨੇ ਇੱਥੇ ਇੱਥੇ ਪ੍ਰੈਸ ਕਾਨਫਰੰਸ ਸ਼ਰੇਹ ਲੈਣ ਲਈ ਨਹੀਂ ਕੀਤੀ ਗਈ ਆਪਾਂ ਤਾਂ ਇਹ ਕਹਿ ਰਹੇ ਹਾਂ ਕਿ ਇੱਕ ਖੇਪ ਜਿਹੜੀ ਹੈਗੀ ਹੈ ਮੁਸਤੈਦੀ ਨਾਲ ਬੈਠਾ ਪਹਿਲਾਂ ਹੀ ਵਿਲੇਜ ਡਿਫੈਂਸ ਕਮੇਟੀ ਨੂੰ ਹੀ ਕਿਹਾ ਕਿ ਉਹਨਾਂ ਦੀ ਜਿਹੜੀ کارਗਰ ਤੇ ਜਿਹੜੀ ਇੱਕ ਪ੍ਰੋਸੀਜਰਕ ਸੂਚਨਾ ਦੇ ਉੱਤੇ ਹੀ ਇਹ ਸਾਰੀ ਕਾਰਵਾਈ ਕੀਤੀ ਗਈ ਹੈ ਮੈਂ ਉਹਨਾਂ ਨੂੰ ਸਟੱਡੀ ਸਾਰਾ ਸ਼ਰੇਹ ਬੀਡੀਸੀ ਨੂੰ ਹੀ ਦਿੰਦਾ ਨਹੀਂ ਇੰਟੈਲੀਜੈਂਸੀ ਜ਼ਿਆਦਾ ਤੇਜ਼ ਹੈ ਇਹ ਪੁਲਿਸ ਨਹੀਂ ਇੰਟੈਲੀਜੈਂਸੀ ਤੁਸੀਂ ਆਪਣੇ ਲਫ਼ਜ਼ਾਂ 'ਚ ਜੋ ਮਰਜ਼ੀ ਕਹ ਲਓ ਇੰਟੈਲੀਜੈਂਸੀ ਮੈਂ ਕਹ ਰਿਹਾ ਕਿ ਰੋਡ ਲੈਟ ਅਸ ਨਾਟ ਉਹਨਾਂ ਦਾ ਡਿਲੂਟ ਨਾ ਕਰੀਏ ਰੋਲ ਵੀਡੀਸੀ ਦਾ ਰੋਲ ਪਰ ਕਹਿ ਸਕਦੇ ਹੋ ਕਿ ਸਭ ਤੋਂ ਵੱਡੀ ਰਿਕਵਰੀ ਜਿਹੜੀ ਹੈ ਵਿਲੇਜ ਪੈਸ ਕਮੇਟੀ ਵੱਲੋਂ ਕਰਵਾਈ ਗਈ ਬਿਲਕੁਲ ਠੀਕ ਹੈ ਤੁਹਾਡੀ ਗੱਲ ਵਿਲੇਜ ਹੈਲਥ ਸੈਂਟਰ ਦਾ ਜੋ ਜਿਸ ਤਰ੍ਹਾਂ ਸਮਗਲਰ ਹੁਣ ਪਹਿਲਾਂ ਕਦੀ ਘਰ ਹੋਏ ਨਾ ਹੁੰਦੀ ਸੀ ਗ੍ਰਨੇਡ ਤੁਸੀਂ ਕਾਫੀ ਬੜੇ ਉਹ ਅਲੱਗ ਹੁੰਦੇ ਸੀਗੇ ਬੜੀ ਦੋਵੇਂ ਚੀਜ਼ਾਂ ਇਕੱਠੀਆਂ ਆਈਆਂ ਇਹ ਰਲ ਗਿਆ ਸਮਗਲਰ ਦੇ ਪਹਿਲੇ ਥੋੜੀ ਕਦਰ ਦੀ ਘਟਨੀ ਇਹ ਪਹਿਲਾਂ ਹੀ ਤੁਹਾਨੂੰ ਜਿਵੇਂ ਪਤਾ ਕਿ ਨਾਰਕੋ ਟੈਰਰਿਜ਼ਮ ਵਿੱਚ ਤਾਂ ਆਈਐਸਆਈ ਕਰਦੀ ਪਈ ਹੈ ਇਹ ਸਾਫ਼ ਹੀ ਉਸ ਵੱਲ ਇਸ਼ਾਰਾ ਹੈ ਨਾਰਕੋ ਟੈਰਰਿਜ਼ਮ ਵੱਲ ਮਤਲਬ ਜਿਸ ਤਰ੍ਹਾਂ ਨ ਇਹਦੇ ਦੇਸ਼ ਦੇ ਵਿੱਚ ਪੰਡ ਤੋੜ ਦੀ ਕਾਰਵਾਈ ਨੂੰ ਇਲਜ਼ਾਮ ਦੇਣ ਲਈ ਇਸ ਨੂੰ ਇੱਕ ਏਪ ਨੂੰ ਭੇਜਿਆ ਗਿਆ ਸੀਗਾ ਤੇ ਜਿਸ ਤਰ੍ਹਾਂ ਹੀ ਉਹ ਬੰਦੇ ਸਾਡੇ ਤਾਬੂ ਆਉਂਦੇ ਨੇ ਫਿਰ ਸਾਨੂੰ ਪਤਾ ਲੱਗੂ ਆ ਵੀ ਇਹ ਕਿਹੜਾ ਮੋਡਿਊਲ ਹੈ ਉਸ ਤੇ ਬਾਰੇ ਅਸੀਂ ਪੁਕਤਾ ਤੋਂ ਨਾਲ ਫਿਰ ਗੱਲ ਜਿਸ ਤਰ੍ਹਾਂ ਰਾਤ 12 ਵਜੇ ਦਾ 1 ਵਜੇ ਦਾ ਸਮੇਂ ਸੀ ਡੀਐਸਪੀ ਸਾਹਿਬ ਪਹੁੰਚੇ ਐਡਐਸਐਚਓ ਸਾਹਿਬ ਪਹੁੰਚੇ ਪਰ ਉੱਥੇ ਆਮ ਆਦਮੀ ਪਾਰਟੀ ਦੀ ਆਗੂ ਵੀ ਪਹੁੰਚ ਗਈ ਉਹਨਾਂ ਦੀ ਕਿੰਨੀ ਕੁ ਪੁਤੇ ਭੂਮਿਕਾ ਜਿਹੜੀ ਆ ਤੁਸੀਂ ਦੇਖਦੇ ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਨਾ ਜਿਸ ਤਰ੍ਹਾਂ ਇਹਨਾਂ ਦੇ ਜਿਸ ਤਰ੍ਹਾਂ ਇਹਨਾਂ ਨੇ ਬਣਾਈਆਂ ਹੋਈਆਂ ਕਿਸੇ ਦੀ ਅਗਵਾਈ ਹੇਠ ਕਿ ਇਸ ਕਰਕੇ ਉਸ ਉਸ ਰਾਜਾ ਸੰਸੀ ਦੇ ਏਰੀਆ ਚ ਇਸ ਕਰਕੇ ਸ਼ਿਵਸ ਦੇ ਸਰ ਲਗਾਤਾਰ ਰਾਜਾ ਸੰਸੀ ਏਜਿ ਦੇ ਵਿੱਚੋਂ ਕਈ ਵਾਰ ਪਿਛਲੇ ਦਿਨੀ 85 ਕਿਲੋ ਵੀ ਫੜੀ ਗਈ ਸੀ ਹੁਣ ਵੀ ਜਿਹੜੀ 43 ਕਿਲੋ ਫੜੀ ਜਿਹੜਾ ਇਸ ਤਰ੍ਹਾਂ ਦੇਖਦੇ ਤੁਸੀਂ ਲਗਾਤਾਰ ਜਿਹੜੇ ਗਵਾਂਢੀ ਦੇਸ਼ ਇਸ ਤਰ੍ਹਾਂ ਵੀ ਹਰਕਤਾਂ ਕਰ ਰਿਹਾ ਜੀ ਦੇਖੋ ਤੁਸੀਂ ਇਸ ਗੱਲ ਤੋਂ ਪੱਲੀ ਭੰਤੀ ਜਾਣਦੇ ਹੋ ਤੁਸੀਂ ਇੱਥੇ ਸਾਰੇ ਜਿਹੜਾ ਤੁਸੀਂ 85 ਕਿਲੋ ਦੀ ਗੱਲ ਕੀਤੀ ਤੁਸੀਂ ਕਹੋਗੇ ਇੱਥੇ ਕਾਫੀ ਦਿਨ ਤੋਂ ਇਸ ਨੂੰ ਕਵਰ ਕਰ ਰਹੇ ਹਾਂ ਸਰਹੱਦੀ ਖੇਤਰ ਦੇ ਵਿੱਚ ਪੋਰਸ ਹੈ ਸਰਹੱਦੀ ਖੇਤਰ ਔਰ ਜਿਹੜਾ ਮੈਂ ਇਹ ਗੱਲ ਕਹਿ ਰਿਹਾ ਕਿ ਅਜੋਕੇ ਸਮੇਂ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਚੈਲੰਜ ਹੈ ਉਹ ਡਰੋਨਸ ਦਾ ਹੈ ਜਿਵੇਂ ਇਹਨਾਂ ਨੇ ਰਾਈਟਲੀ ਪੁਆਇੰਟ ਆਊਟ ਕੀਤਾ ਉਹਦੇ ਵਿੱਚ ਕਿਉਂਕਿ ਸਰहदी घेरा ਤੋਂ ਪੋਰਸ ਹੈ ਔਰ ਡਰੋਨ ਇੰਨੇ ਮਤਲਬ ਅਸੀਂ ਐਂਟੀ ਡਰੋਨ ਸਿਸਟਮਸ ਲਾਏ ਨੇ ਕਿਤੇ ਨਾ ਕਿਤੇ ਜਿਹੜੇ ਗੈਪਸ ਹੈ ਉਸ ਨੂੰ ਵੰਡੀ ਮੂਲਕ ਉਹ ਆਪਣੇ ਨਾਪਾਕ ਜਿਹੜੇ ਉਹਦੇ ਇਰਾਦੇ ਆ ਉਹਦੇ ਨਾਲ ਉਸ ਨੂੰ ਕਿਤੇ ਨਾ ਕਿਤੇ ਉਸ ਨੂੰ ਐਕਸਪਲੋਇਟ ਕਰਦਾ ਹੈ ਗੈਪਸ ਨੂੰ ਤਾਂ ਉਹਦੇ ਵਿੱਚ ਉਹ ਖੇਪ ਸਿੱਟਣ ਦੇ ਵਿੱਚ ਕਾਮਯਾਬ ਰਹਿ ਜਾਂਦਾ ਬਟ ਸਾਡੇ ਜਿਹੜੇ ਸੈਂਟਰਲ ਫੋਰਸ ਹੈ ਬੀਐਸਐਫ ਹੈ ਬੜੀ ਮੁਸਤੈਦੀ ਨਾਲ ਕਾਫੀ ਪਿੱਛੇ ਜੇ ਸਮੇਂ ਚ ਕਾਫੀ ਰਿਕਵਰੀਜ਼ ਪਿੱਛੇ ਜੇ 18 ਕਿਲੋ ਹੁਣੀ ਥੋੜੇ ਪਹਿਲੇ ਸਮੇਂ ਚ ਹੋਈ ਸੀ 5 ਕਿਲੋ ਜਵੇਂ ਅਸੀਂ ਇੱਕ ਮੋਡਿਊਲ ਬਸਟ ਕੀਤਾ ਫਰੋਜ਼ਪੁਰ ਸੈਕਟਰ ਦੇ ਵਿੱਚ ਕਾਫੀ ਮਤਲਬ ਹੈਰੋਇਨ ਰਿਕਵਰ ਹੋਈ ਹੈ ਸੋ 18 ਵੀ ਰਿਕਵਰ ਹੋਏ ਅੱਜ ਜਿਹੜਾ ਦੇਖਿਆ ਹੋਣਾ ਫਾਇਲਕਾ ਸੈਕਟਰ ਦੇ ਵਿੱਚ 11 ਦੀ ਰਿਕਵਰੀ ਵੀ ਹੋਈ ਹੈ ਸੋ ਗਵਾਂਡੀ ਮੁਲਕ ਦੀ ਨਿਰੰਤਰ ਕੋਸ਼ਿਸ਼ ਜਾਰੀ ਹੈ ਸਾਡੀ ਨਿਰੰਤਰ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਦੇ ਮਨਸੂਬ ਇਰਾਦਿਆਂ ਨੂੰ ਚਾਈਨਾ ਦਾ ਸਟਾਰ ਸਟਾਰ ਮੇਡ ਹੈਗਾ ਆ ਬਈ ਚਾਈਨੀਜ਼ ਮਿਸ ਸਰ ਅਛਲੇ ਦਿਨ ਨੂੰ ਸੀ ਜਿਲਪਿੰਦ ਤੇ ਅਭਿਰਾਜ ਨੂੰ ਗ੍ਰਿਫਤਾਰ ਕੀਤਾ ਸੀ 5 ਕਿਲੋਗ੍ਰਾਮ ਨਹੀਂ ਅਭਿਰਾਜ ਨੂੰ ਨਹੀਂ ਹਲੇ ਕੀਤਾ ਹਾਂ ਸਰ ਉਹਦਾ ਮੋਡਿਊਲ ਉਹ ਮੋਡਿਊਲ ਸੀਗਾ ਹਲੇ ਅਭਿਰਾਜ ਸਾਡੀ ਗ੍ਰਿਫਤ ਤੋਂ ਬਾਹਰ ਹੈ ਕੋਸ਼ਿਸ਼ ਜਾਰੀ ਹੈ ਅਸੀਂ ਉਸ ਨੂੰ ਸਰ ਸੂਤਰਾਂ ਤੋਂ ਪਤਾ ਲੱਗਾ ਜੀ ਉਹਨਾਂ ਦੇ ਘਰ ਦੇ ਵਿੱਚ ਥੋੜਾ ਜਿਹਾ ਸੇ ਲੋਕ ਲਾਇਆ ਸੀ ਉਹਦੇ ਅੰਦਰ ਪੁੱਤਾਂ ਬੰਦ ਹੈਗਾ ਇਸ ਗੱਲ ਬਾਰੇ ਮੈਂ ਇਸ ਗੱਲ ਕਰਦੇ ਮੇਰੇ ਦੋਵੇਂ ਨਸ਼ਾ ਦੱਸ ਤੇ ਪਹਿਚਾਨ ਹੋ ਚੁੱਕੀ ਹੈ ਹਾਂਜੀ ਦੋਵੇਂ ਨਸ਼ਾ ਦੱਸ ਤੇ ਪਹਿਚਾਨ ਹੋ ਚੁੱਕੀ ਹੈ ਪਹਿਚਾਨ ਹੋ ਗਈ ਹੈ ਕਿਹੜੇ ਨਸ਼ਾ ਨਹੀਂ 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 ਹਲੇ ਇਹਨਾਂ ਦੀ ਪਹਿਚਾਨ ਨਹੀਂ ਨਾ ਉਹ ਮੈਂ ਇਹ ਕਹਿ ਰਿਹਾ ਕਿ ਇਹਨਾਂ ਦਾ ਜਿਹੜਾ ਮੋਟਰਸਾਈਕਲ ਜਿਹੜਾ ਉੱਥੇ ਸੀਗਾ ਉਹ ਮੋਟਰਸਾਈਕਲ ਜਿਹੜੇ origignal owner ਸੀਗੇ ਉਹਨਾਂ ਨੂੰ ਅਸੀਂ ਡਿਟੇਨ ਕੀਤਾ ਸੀਗਾ ਪਰ ਉਹ ਕਹਿੰਦੇ ਅਸੀਂ ਇਸ ਨੂੰ ਵਿਵੇਚਤਾ ਹੈਗਾ ਅੱਗੇ ਮੋਟਰਸਾਈਕਲ ਸਾਰੀਆਂ ਗੱਲਾਂ ਇੱਥੇ ਦੱਸ ਦੂੰਗਾ ਤੁਹਾਨੂੰ ਵੀ ਸਾਡਾ ਫਿਰ ਅਸੀਂ ਕਾਦੀ ਲਈ ਜਾਂਚ ਕਰਾਂਗੇ ਉਹ ਫਿਰ ਚਲੇ ਜਾਣਗੇ ਕਿਤੇ ਮਤਲਬ ਲੈਟ ਅਸ ਨਾਟ ਆਸਕ ਦਾ ਥਿੰਗਸ ਵਿੱਚ ਵੀ ਕੈਨ ਨਾਟ ਡਿਵਲਜ ਇਨ ਦੀ ਪਬਲਿਕ ਹਨਾ ਥੋੜਾ ਜਿਹਾ ਆਪਾਂ ਆਪਣੇ ਲਈ ਕਰ ਰਹੇ ਜੇ ਕੋਈ ਜੇ ਅਸੀਂ ਫੜਿਆ ਹੁੰਦਾ ਤੇ ਤੁਹਾਨੂੰ ਅਸੀਂ ਅਸੀਂ ਕਿਉਂ ਲੁਕਾਉਂਦਾ ਸਾਨੂੰ ਕੀ ਫਾਇਦਾ ਹੋਣਾ ਇਟ ਵਿਲ ਬੀ ਬੈਟਰ ਅਸੀਂ ਤੁਹਾਨੂੰ ਦੱਸ ਦੇ ਉਸ ਨੂੰ ਮਤਲਬ ਉਸ ਦੀ ਨਾ ਇੰਟਰੋਗੇਸ਼ਨ ਆਪਾਂ ਜਦੋਂ ਕਰਾਂਗੇ ਔਰ ਇਸ ਤੋਂ ਤੁਹਾਨੂੰ ਮੈਂ ਇੱਕ ਇੱਕ ਹਿੰਟ ਦੇ ਦੇਣਾ ਜਿਵੇਂ ਇਸ ਤਰ੍ਹਾਂ ਆਪਾਂ ਕਹਿੰਦੇ ਨਾ ਬਹੁਤ ਜਲਦੀ ਆਪਾਂ ਫਿਰ ਮਿਲਾਂਗੇ ਇਹਨਾਂ ਨੇ ਇੱਕ ਹੋਰ ਅੱਛਾ ਕੰਮ ਬੜਾ ਕੀਤਾ ਵੇ ਅਸੀਂ ਉਹ ਮੈਂ ਚੋਰ ਕਰ ਲਈ ਹੁਣ ਤੁਸੀਂ ਕਹੋ ਕਿਹੜਾ ਉਹ ਮੈਂ ਨਹੀਂ ਨਾ ਗਾਸ ਪਾਉਂਗਾ ਪਰ ਤੁਹਾਨੂੰ ਜਲਦੀ ਅਸੀਂ ਬੁਲਾਉ ਜਲਦੀ ਬੁਲਾਓ ਕੀ ਗੱਲ ਹੈ ਥੈਂਕ ਯੂ